ਕੀ ਨਾਮ ਹੈ ਜੀ?
ਮੇਰਾ ਨਾਮ ਜੀਵਨ ਸਿੰਘ ਹੈ ਜੀ, ਪਿੰਡ ਮੱਲ ਮਾਜਰਾ। ਮੈਂ ਸਮਰਾਲੇ ਤੋਂ ਆ ਰਿਹਾ ਸੀ ਤੇ ਇੱਥੇ ਮੈਂ ਦੇਖਿਆ ਉਟਾਣਾ ਪਿੰਡ ਦੇ ਵਿੱਚ ਆ ਕੇ ਤਾਂ ਉਧਰੋਂ ਗੱਡੀ ਟਰਨ ਮਾਰ ਰਹੀ ਸੀ ਕੋਲੇ ਦੀ ਓਵਰਲੋਡ ਬਹੁਤ ਜ਼ਿਆਦਾ ਸਪੀਡ ਨਾਲ। ਜਦੋਂ ਉੱਪਰੋਂ ਕੋਲਾ ਜਦੋਂ ਉਹਨੇ ਟਰਨ ਮਾਰੀ ਇੱਧਰ ਸਮਰਾਲੇ ਵੱਲ ਨੂੰ ਤਾਂ ਕੋਲਾ ਉੱਪਰੋਂ ਖਿਲ ਰਿਹਾ ਸੀ।
ਕੋਲਾ ਉੱਤੇ ਖਿੜਦਾ ਹੁੰਦਾ ਪਿੱਛੋਂ।
ਮੈਂ ਮੈਂ ਕਿਹਾ ਵੀ ਆਪਣੇ ਉੱਪਰ ਗੱਡੀ ਗਿਰ ਗਈ, ਤਾਂ ਮੇਰੇ ਨਾਲ ਘ- ਘਰ ਦੇ ਬੈਠੇ ਸੀ ਪਿੱਛੇ, ਉਹਨਾਂ ਨੇ ਰੌਲਾ ਪਾਤਾ। ਜਦੋਂ ਮੈਂ ਇੱਥੇ ਅਸੀਂ ਤਿੰਨ ਜਾਣੇ ਸੀਗੇ।
ਕਿੰਨੇ ਜਾਣੇ ਸੀਗੇ ਜਦੋਂ ਤੁਹਾਡੇ?
ਸਮ- ਸਾਡੇ ਕੋਲ
ਵਾਹਨ ਕਿਹੜਾ ਸੀ ਤੁਹਾਡੇ ਕੋਲ ਜੀ?
ਗੱਡੀ ਆਪਣੀ ਐਕਸਪ੍ਰੈਸ
ਗੱਡੀ ਹੈ ਐਸਪ੍ਰੈਸੋ ਐਸਪ੍ਰੈਸੋ ਮਾਰੂਤੀ। ਤੇ ਜਦੋਂ ਇਹ ਗਿਰਨ ਲੱਗਿਆ ਤਾਂ ਮੈਂ ਕਿਹਾ ਵੀ ਆਪਾਂ ਗਏ, ਉੱਚੀ ਦੇ ਕੇ ਕਿਹਾ ਤਾਂ ਉਹਨਾਂ ਨੇ ਰੌਲਾ ਪਾਤਾ। ਮੈਨੂੰ ਮੌਕਾ ਨਹੀਂ ਮਿਲਿਆ, ਫਿਰ ਮੈਂ ਬ੍ਰੇਕ ਮਾਰਤੇ।
ਇਹਦਾ ਗੱਡੀ ਹੌਲੀ ਸੀ, ਹੌਲੀ ਮੁੜਨਾ ਸੀ ਇਹਨਾਂ ਨੇ, ਮੁੜਨਾ ਸੀ
ਹੌਲੀ ਜਾ ਰਹੀ, ਮੇਰੇ ਅੱਗੇ ਟਰਾਲੀ ਆ ਰਹੀ, ਮੈਂ ਮੁੜਨਾ ਸੀ ਤੇ ਮੈਂ ਇੰਡੀਕੇਟਰ ਲਾਇਆ ਸੀ, ਤਾਂ ਮੈਂ ਟਰਾਲੀ ਅੱਗੇ ਆਉਣ ਕਰਕੇ ਮੈਂ ਬਿਲਕੁਲ ਹੌਲੀ ਸੀ, ਤਾਂ ਮੈਨੂੰ ਇਹ ਮੈਂ ਫਿਰ ਬ੍ਰੇਕ ਮਾਰਤੇ। ਮੈਂ ਜਦੋਂ ਮੈਂ ਦੇਖਿਆ ਵੀ ਗੱਡੀ ਉੱਪਰ ਗਿਰੂਗੀ, ਫਿਰ ਮੈਂ ਗੇਅਰ ਪਾਉਣ ਲੱਗਿਆ ਤਾਂ ਇੰਨੇ ਨੂੰ ਇੱਕਦਮ ਗੱਡੀ ਗਿਰ ਉੱਪਰ ਆ ਕੇ ਗਿਰ ਗਈ। ਮੈਂ ਖੱਬੇ ਕੱਟਤਾ ਬਚ ਗਿਆ, ਨਹੀਂ ਤਾਂ ਮੈਨੂੰ ਥੱਲੇ ਦੱਬ ਲੈਣਾ ਸੀ ਡਰਾਈਵਰ।
ਗੱਡੀ ਕਿੱਥੋਂ ਆ ਰਹੀ ਸੀ, ਪਤਾ ਲੱਗਿਆ ਜੀ?
ਸਮਰਾਲੇ।
ਸਮਰਾਲੇ ਤੋਂ।
ਨਹੀਂ ਨਹੀਂ, ਜਿਹੜੀ ਦੂਸਰੀ ਐਡਰੈਸ
ਇਹ ਤਾਂ ਕੋਲੇ ਦੀ ਆ,
ਇਹ ਆ ਖੰਨੇ ਸਾਈਡ ਤੋਂ ਕੋਲਾ ਭਰਿਆ, ਓਵਰਲੋਡ ਕੋਲਾ ਸੀ, ਖੰਨੇ ਵੱਲ ਤੋਂ
ਪਤਾ ਲੱਗਿਆ ਜੀ
ਕਿੰਨੀ
ਆ ਰਹੇ
ਜਾਣਾ ਕਿੱਥੇ ਸੀ?
ਕੁ ਸਪੀਡ ਤੇ ਸੀ?
ਸੀ। ਅੱਗੇ ਪਤਾ ਨਹੀਂ ਕਿੱਥੇ,
ਜਾਣਾ ਤਾਂ ਪਤਾ ਨਹੀਂ ਗੜ੍ਹ ਸ਼ੰਕਰ ਸਾਈਡ ਜਾਂਦੀ ਆ, ਨਵੇਂ ਸ਼ਹਿਰ ਸਾਈਡ ਜਾਣਾ।
ਆ ਸਪੀਡ ਦਾ ਦੇਖ ਲਓ ਕਿੰਨੀ ਆ ਜਿਹੜੀ ਗੱਡੀ
ਨਵੇਂ ਸ਼ਹਿਰ ਦਾ।
ਕੀ ਲੱਗਦਾ ਤੁਹਾਨੂੰ ਹਾਦਸੇ ਦਾ ਕੀ ਕਾਰਨ ਲੱਗਦਾ ਜੀ ਪਲਟਣ
ਪਲਟੀ ਆ।
ਕਾਰਨ ਗੱਡੀ overload,
ਦਾ?
Over speed, overload, over speed, turning ਦੇ ਉੱਪਰ
over speed ਤੇ ਓਵਰਲੋਡ।
ਅੱਗੇ ਮੋੜ ਆਉਂਦਾ ਜੀ।
ਇਹ ਮੋੜ ਆ ਬਿਲਕੁਲ ਟਰਨ ਪੈਂਦੀ ਹੈ।
ਮੋੜ ਹੈ, ਉਹ ਕੋਲਾ ਉੱਪਰ ਗਿਰ ਰਿਹਾ, ਇਸ ਲਈ ਮੈਂ ਰੌਲਾ ਪਾਇਆ ਕਿ ਵੀ ਮਾਰੇ ਗਏ ਆਪਾਂ ਤਾਂ, ਮਾਰ ਗੱਡੀ ਵਾਲੇ ਨੇ ਮਾਰ ਦੇਣਾ।
ਕੁਛ ਖਾਧਾ ਹੋਇਆ ਤਾਂ ਨਹੀਂ ਲੱਗ ਰਿਹਾ ਹੈ?
ਹਾਂਜੀ,
ਕੁਛ ਖਾਧਾ ਹੋਇਆ ਵਗੈਰਾ ਤਾਂ ਨਹੀਂ ਲੱਗ ਰਿਹਾ?
ਨਹੀਂ ਖਾਧਾ ਤਾਂ ਨਹੀਂ ਕੋਈ।
ਨਹੀਂ ਨਹੀਂ, ਕੁਝ ਪਤਾ ਨਹੀਂ ਹੁਣ ਕੁਛ ਪਤਾ ਨਹੀਂ।
ਕੀ ਪਤਾ ਹੁਣ ਕਿਸੇ ਦਾ ਕੀ ਪਤਾ ਕੀ ਖਾਧਾ ਅਗਲੇ ਨੇ।
ਓਵਰ ਸਪੀਡ ਸੀਗੀ, ਓਵਰਲੋਡ ਸੀ, ਗੱਡੀ ਕੰਟਰੋਲ ਨਹੀਂ ਹੋਈ, ਉਹਤੇ ਕੰਟਰੋਲ ਨਹੀਂ ਹੋਈ ਉਹਤੇ।
ਓਵਰ ਸਪੀਡ ਮੋੜੀ ਆ ਉਹਨੇ, ਬਹੁਤ ਜ਼ਿਆਦਾ ਸਪੀਡ ਸੀ, ਕੋਲਾ ਉੱਪਰੋਂ ਗਿਰ ਰਿਹਾ ਸੀ, ਤਾਂ ਮੈਂ ਕਿਹਾ ਵੀ ਗਏ ਆਪਾਂ ਤਾਂ ਹੁਣ।
ਉਹਨਾਂ ਲੱਦਿਆ ਵੀ ਓਵਰਲੋਡ ਹੋਇਆ ਜ਼ਿਆਦਾ।
ਹਾਂਜੀ ਹਾਂਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਹਰਿੰਦਰ ਸਿੰਘ, ਪਿੰਡ ਮ- ਪਿੰਡ ਮੱਲ ਮਾਜਰਾ ਜੀ।
ਕਿਹੜਾ ਪਿੰਡ ਹੈ ਤੁਹਾਡਾ? ਕੀ ਘਟਨਾ ਹੋਈ ਹੈ ਜੀ?
ਇਹ ਘਟਨਾ ਇਹ ਆਪਣੇ ਪਿੰਡ ਦੇ ਆਪਣੇ ਘਰ ਭਾਈਚਾਰੇ ਚੋਂ ਨੇ, ਘਰਾਂ ਚੋਂ, ਇਹ ਸਮਰਾਲੇ ਤੋਂ ਆ ਰਹੇ ਸੀਗੇ ਫੈਮਿਲੀ ਦੇ ਨਾਲ, ਤੇ ਆਉਂਦੇ ਤੇ ਇਹਨਾਂ ਨੇ ਇੱਥੋਂ ਭੜੀ ਨੂੰ ਭੜੀ ਵਾਲੇ ਰੋਡ ਤੇ ਮੁੜਨਾ ਸੀ ਮੱਲ ਮਾਜਰੇ ਵੱਲ ਨੂੰ, ਤੇ ਇੰਡੀਕੇਟਰ ਲਾਇਆ ਸੀ, ਸਲੋ ਸੀ ਗੱਡੀ, ਹੌਲੀ ਆਰਾਮ ਨਾਲ ਆ ਰਹੇ ਸੀ, ਤੇ ਇਹ ਕੋਲੇ ਦੀ ਗੱਡੀ ਭਰੀ ਹੋਈ ਓਵਰਲੋਡ ਹੋ ਰਹੀ ਆ ਰਹੀ ਸੀ, ਓਵਰ ਸਪੀਡ ਸੀ।
ਇੰਡੀਕੇਟਰ ਲਾਇਆ।
ਤੇ ਮੋੜ ਤੇ ਜਦੋਂ ਇਹਨਾਂ ਨੇ ਦੇਖਿਆ ਵੀ ਗੱਡੀ ਕੰਟਰੋਲ ਤੋਂ ਬਾਹਰ ਆ ਉਹਦੇ ਡਰਾਈਵਰ ਦੇ, ਇਹਨਾਂ ਨੇ ਆਪਣੀ ਬਚਾਅ ਕਰਨ ਖਾਤਰ ਗੱਡੀ ਆਪਣੀ ਸਾਈਡ ਤੇ ਨੂੰ ਮੋੜ ਵੱਟਤੀ ਕੱਚੇ ਦੇ ਵਿੱਚ, ਤੇ ਜਾਨੂੰ ਇਹਨਾਂ ਦੇ ਕੋਲ ਹੀ ਆ ਕੇ ਗੱਡੀ ਟਰਾਲਾ ਪਲਟ ਗਿਆ।
ਇਹ ਹਾਦਸਾ ਕਿੱਥੇ ਕੁ ਨੂੰ ਹੋਇਆ ਜੀ?
ਇਹ ਅਟਾਲਾ ਪਿੰਡ ਆ ਜੀ, ਮੰਨ ਲਓ ਭੜੀ ਰੋਡ ਤੋਂ ਮੁੜਨ ਤੋਂ ਥੋੜਾ ਜਿਹਾ ਪਿੱਛੇ ਆ।
ਕਿੰਨੇ ਕੇ ਵਜੇ ਹਾਦਸਾ ਹੋਇਆ ਜੀ?
ਅਮ ਪੰਜ ਛੇ ਕੁ ਵਜੇ, ਪੰਜ ਕੁ ਵਜੇ, ਸਾਢੇ ਕੁ ਪੰਜ, ਛੇ ਕੁ ਵਜੇ ਦੇ ਦੇ
ਛੇ ਕੁ ਵਜੇ ਹੋਣੇ, ਸੱਤ ਵੱਜ ਗਏ, ਛੇ, ਸਾਢੇ ਪੰਜ, ਛੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਬਚਾਅ ਹੋਗਾ ਪ੍ਰਮਾਤਮਾ ਦੀ ਕਿਰਪਾ ਨਾਲ ਦੋਨੋਂ ਪਾਸੇ ਹੀ। ਤੇ ਡਰਾਈਵਰ ਕੋ
ਗੱਡੀ ਵਿੱਚ ਕੀ ਲੱਦਿਆ ਹੋਇਆ ਸੀਗਾ ਜੀ ਜਿਹੜੀ ਪਲਟੀ ਹੈ?
ਕੋਲਾ।
ਕੋਲਾ ਜੀ, ਕੋਲਾ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਰਜਿੰਦਰ ਸਿੰਘ ਜੀ, ਮੱਲ ਮਜਰਾ ਪਿੰਡ ਹੈ ਜੀ।
ਕੀ ਘਟਨਾ ਹੋਈ ਹੈ ਜੀ ਜਿਹੜੀ?
ਘਟਨਾ ਇਹ ਗੱਡੀ ਮੇਰਾ ਭਰਾ ਚਲਾਉਂਦਾ ਸੀਗਾ ਜੀ, ਪਰਿਵਾਰ ਉਹਦਾ ਵਿੱਚ ਸੀਗਾ ਜੀ।
ਇਹ ਕੌਣ ਕੌਣ ਸੀ ਉਹਦੇ ਨਾਲ?
ਉਹਦੇ ਵਿੱਚ ਇੱਕ ਉਹਦੀ ਮਿਸਿਸ ਸੀਗੀ, ਇੱਕ ਸਾਡੀ ਭੈਣ ਸੀਗੀ ਜੀ। ਤੇ ਉਹ ਗੱਡੀ ਇਹਨਾਂ ਨੇ ਜਦੋਂ ਮੋੜ ਤੋਂ ਉਹਨੇ ਉਨੀ ਸਪੀਡ ਨਾਲ ਮੋੜੀ, ਵਾਧੂ ਲੋਡ ਸੀਗਾ ਉਹਦੇ ਤੇ, ਤੇ ਕੋਲਾ ਜਦੋਂ ਲੋਡ ਮਾਰਿਆ ਜੀ, ਝੋਲਾ ਮਾਰਿਆ, ਉਧਰੋਂ ਕੋਲਾ ਖਿੰਡਦਾ ਦੇਖ ਕੇ ਇਹਨੇ ਕਿਹਾ ਵੀ ਗੱਡੀ ਮੇਰੇ ਉੱਤੇ ਪਲਟ ਗਈ।
ਇਹਨੇ ਆਪਣੇ ਟੱਬਰ ਨੂੰ ਕਿਹਾ ਵੀ ਮੀਤ ਆਪਣਾ ਵੀ ਆਪਾਂ ਗਏ, ਤੇ ਉਹ ਇੰਨੇ ਨੂੰ ਇਹ- ਇਹਨੇ ਗੱਡੀ ਥੱਲੇ ਕੱਟਤੀ ਜਮਾਂ ਹੀ, ਤੇ ਆ ਕੇ ਗੱਡੀ ਇਹਦੇ ਜਮਾਂ ਹੀ ਨਾਲ ਉਹਦੇ ਇੰਜਣ ਤੇ ਕੋਲਾ ਸਾਰਾ ਡਿੱਗਿਆ ਤੇ ਉਹਦਾ ਰੇਡੀਏਟਰ, ਬੰਪਰ ਤੇ ਇੰਜਣ ਦਾ ਕਾਫੀ ਨੁਕਸਾਨ ਹੋਇਆ। ਅਸੀਂ ਫੋਨ ਮਾਰ ਕੇ ਆ ਜਿਹੜਾ ਪੁਲਿਸ ਵਾਲਿਆਂ ਨੂੰ ਬੁਲਾ ਲਿਆ ਤੇ ਪੁਲਿਸ ਪ੍ਰਸ਼ਾਸਨ ਕਹਿੰਦਾ ਵੀ ਆਪਣੀ ਜਿਹੜੀ ਉਹਨਾਂ ਨੂੰ ਸਾਡੀ ਮੰਗ ਇਹੀ ਹੈ, ਮੰਗ ਇਹੀ ਹੈ ਵੀ ਉਹ ਤੇ ਕਾਰਵਾਈ ਕੀਤੀ ਜਾਵੇ, ਜਿਹੜਾ ਸਾਡਾ ਨੁਕਸਾਨ ਹੈ ਇਹਦੇ ਬਾਰੇ ਸੋਚਣ ਵੀ ਹੁਣ ਕਿਵੇਂ- ਕੀ ਹੋਣਾ ਜੀ ਇਹਦਾ।
ਕੀ ਮੰਗ ਮੰਗ ਕੀ ਕਰਦੇ ਹੋ?